ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਉਹਨਾਂ ਵਿੱਚੋਂ ਆ ਗਈਆਂ ਦੋ ਤਾਂ ਤੋਕੜ ਗਾਵਾਂ ਤੇ ਇੱਕ ਆ ਗਈ ਗੱਬਣ, ਥੋੜੇ ਦਿਨਾਂ ਦੀ ਕੱਚੀ ਆ ਤੇ ਗਰਮੀਆਂ ਦਾ ਆ ਗਈ ਬਈ ਉਹ ਤੋਹਫਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਹੀ ਗੱਲ ਆ ਬਈ।
ਹੋਰ ਠੀਕ ਹੋ ਬਾਈ?
ਵਧੀਆ ਬਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਵਧੀਆ ਬਈ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਮਨੂ ਆ, ਪਿੰਡ ਕੋਠਾ ਗੁਰੂ ਆ, ਤਹਿਸੀਲ ਫੂਲ ਆ, ਜ਼ਿਲ੍ਹਾ ਬਠਿੰਡਾ।
ਹੂੰ ਤੇ ਨੇੜੇ ਪਿੰਡ ਬਾਈ?
ਨੇੜੇ ਭਗਤਾ ਰਹਿ ਗਿਆ ਦੋ ਕਿਲੋਮੀਟਰ ਦੇ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਇਕੱਤੀ ਪਚਾਨਵੇਂ ਤਿੰਨ ਅਠਾਈ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਮੈਨੂੰ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰਦੀ ਬਾਈ।
ਹੂੰ।
ਕਿਹੜਾ ਸੂਆ ਸੂਈ ਵੀ ਆ?
ਸੂਆ ਦੂਜਾ ਵੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਤਾਂ ਹੈਗੀ ਆ ਚਾਰ ਪੰਜ ਚਾਰ ਮਹੀਨੇ ਪੰਜਾਂ ਦੀ।
ਠੀਕ ਹੈ ਬਾਈ।
ਦੁੱਧ ਹੈਗਾ ਹੁੰਦਾ ਉਹਨਾਂ ਨਾਲ ਦਸ ਕਿਲੋ।
ਭਾਵੇਂ ਕੋਈ ਦੋ ਟਾਈਮ ਚਵਾਈ ਕਰ।
ਉਹ ਚੁਆਈ ਦੀ ਮਰਜ਼ੀ ਕਰਾਈ ਯਾਰ।
ਠੀਕ ਆ, ਭਾਵੇਂ ਬਾਈ ਕਹਿੰਦਾ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਤਸੱਲੀ ਕਰ ਸਕਦੇ ਹੋ।
ਹੂੰ ਹੂੰ ਹੂੰ।
ਤੇ ਥਣਾਂ ਦਾ ਸਾਈਜ਼ ਬੜਾ ਚੰਗਾ ਆ ਗਿਆ ਹਨਾ।
ਹਾਂ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ।
ਹੂੰ ਸਹੀ ਗੱਲ ਆ। ਥਣਾਂ ਦਾ ਸਾਈਜ਼ ਚੈੱਕ ਕਰਵਾਉਣੇ ਆ ਬਾਈ, ਇੱਕ ਨੰਬਰ ਥਣ ਆ ਗਿਆ, ਕੱਲਾ ਕੱਲਾ ਥਣ, ਪੀੜੀ ਦੇ ਪਾਵੇ ਵਰਗਾ ਥਣ ਲੱਗਿਆ ਵਾ, ਗੁਲਾਬੀ ਕਰਮਾਂ ਨੂੰ ਥਣ ਲੱਗਿਆ ਵਾ।
ਹੂੰ।
ਤੇ ਚਵਾਈ ਕਿਵੇਂ ਮਨ?
ਚੁਆਈ ਵਧੀਆ ਇੱਕ ਨੰਬਰ ਆ।
ਠੀਕ ਆ, ਚਵਾਈ ਬਾਈ ਕਹਿੰਦਾ ਆ ਗਈ ਇੱਕ ਨੰਬਰ। ਕੱਦ ਬਾਈ ਬਹੁਤ ਚੰਗਾ ਆ ਗਿਆ, ਸਮੀ ਭਲੀ ਚੰਗੀ ਆ ਤੇ ਫੇਸ ਵਗੈਰਾ ਬੜਾ ਪਿਆਰਾ ਆ ਗਿਆ ਹਨਾ।
ਹਾਂ ਹਾਂ ਹਾਂ।
ਬੋਦੀ ਬਾਦੀ ਫੁੱਲ ਕਮਾਲ ਦੀ ਆ, ਵੱਡੇ ਢਾਂਚੇ ਚ ਆ ਗਈ ਕਰਮ ਵਾਲੀ, ਕੋਈ ਵੀ ਛੋਟੀ ਸਮਝ ਕੇ ਨਾ ਆਇਓ। ਤੇ ਸਵੇਰ ਦੀ ਚਵਾਈ ਹੋਈ ਵੀ ਆ।
ਹਾਂ ਹਾਂ।
ਠੀਕ ਆ ਬਾਈ, ਲੇਵਾ ਦੇਖੋ ਬਾਈ, ਫੀਟਿੰਗ ਵਾਲਾ ਹਵਾਨਾ ਆ ਗਿਆ। ਟਾਈਮ ਥੋੜਾ ਉਸ ਹਿਸਾਬ ਨਾਲ ਦਾ ਅੰਦਾਜ਼ਾ ਲਾ ਲਿਓ। ਥਣਾਂ ਦਾ ਜਿਹੜਾ ਸਾਈਜ਼ ਆ ਨਾ, ਗੈਪ ਕਹਿ ਦਈਏ ਆਪਾਂ, ਪੂਰੀ ਵਿੱਥੀ ਤੇ ਥਣ ਲੱਗਿਆ ਵਾ, ਕੱਲਾ ਕੱਲਾ ਥਣ ਪਿਆ ਗਾ, ਥਣ ਬਹੁਤ ਚੰਗਾ ਆ ਗਿਆ ਹਨਾ।
ਹਾਂ, ਥਣ ਵਧੀਆ।
ਹੂੰ ਖੋਲੀ। ਬਾਕੀ ਰੰਗ ਰੂਪ ਬਾਈ ਫੁੱਲ ਚੰਗਾ ਆ ਗਿਆ। ਕੱਦ ਵਾਲੀ ਆ ਬਾਈ, ਛੋਟੀ ਸਮਝ ਕੇ ਨਾ ਆਇਓ ਕੋਈ ਵੀਰ। ਬਾਕੀ ਲੰਮੀ ਲੰਮੀ ਬਹੁਤ ਆ ਨਾ, ਬੇਲ ਬੂਲ ਬਹੁਤ ਆ ਕੰਮ ਵਾਲੀ।
ਹਾਂ ਹਾਂ। ਦੂਜਾ ਸੂਆ ਹੀ ਹੈ ਬਾਕੀ ਯਾਰ।
ਤੇ ਮੁੱਲ ਇਹਦਾ ਫਿਰ ਕੀ ਰਹੂਗਾ?
ਬਸ ਮੁੱਲ ਦਾ ਤੀਹ ਹਜ਼ਾਰ ਰੁਪਇਆ ਯਾਰ।
ਤੀਹ ਹਜ਼ਾਰ।
ਹਾਂ ਹਾਂ।
ਠੀਕ ਹੈ ਬਾਈ, ਮੁੱਲ ਕਰਾਉਣ ਨੂੰ ਭਾਵੇਂ ਜਿੰਨਾ ਮਰਜ਼ੀ ਕਰਾ ਲਓ ਬਾਈ।
ਹਾਂ
ਬਾਈ ਕਹਿੰਦਾ ਤੀਹ ਹਜ਼ਾਰ ਰੁਪਏ ਦੀ ਵੈੜ ਆਪਾਂ ਦੇ ਦਿਆਂਗੇ। ਬਾਕੀ ਕੰਨ ਦੇਖੋ ਛੋਟਾ ਛੋਟਾ, ਰੰਗ ਰੂਪ ਵੀ ਕਰਮ ਵਾਲੀ ਦਾ ਬੜਾ ਚੰਗਾ ਆ ਗਿਆ ਬਾਈ।
ਹਾਂ ਹਾਂ।
ਤੇ ਇਧਰੋਂ ਵੀ ਆਪਾਂ ਥਣਾਂ ਦਾ ਸਾਈਜ਼ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਬਹੁਤ ਚੰਗਾ ਥਣ ਜਿਹਨੂੰ ਆਪਾਂ ਕਹਦੇ ਪੂਰੀ ਵਿੱਥੀ ਦਾ ਥਣ ਲੱਗਿਆ ਵਾ, ਗੁਲਾਬੀ ਥਣ ਆ ਗਿਆ। ਮੁੱਲ ਵੀ ਬਾਈ ਨੇ ਉਸ ਹਿਸਾਬ ਨਾਲ ਕੀਤਾ ਤੀਹ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦਿਆਂਗੇ ਕਿ ਨਹੀਂ।
ਹੂੰ।
ਤੇ ਅੱਗੇ ਇਧਰੋਂ ਦੋ ਨੰਬਰ ਤੇ ਬਾਈ।
ਇਹ ਵੀ ਤੋਕੜਾ ਬਈ।
ਹੂੰ
ਇਹਦਾ ਸੱਤ ਕਿਲੋ ਦੁੱਧ ਆ।
ਠੀਕ ਆ।
ਦੋਨਾਂ ਬਿਨਾਂ।
ਠੀਕ ਆ ਬਾਈ, ਕਿਹੜਾ ਸੂਆ ਸੂਈ ਵੀ ਹੈ?
ਹੂੰ। ਸੂਆ ਦੂਜਾ ਹੀ ਇਹ ਵੀ ਯਾਰ।
ਠੀਕ ਆ, ਇਹਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹ ਵੀ ਸੂਆ ਆਪਾਂ ਲਈ ਹੈਗੀ ਚਾਰ ਪੰਜ ਮਹੀਨੇ ਚਾਰਾਂ ਦੀ ਤਾਂ ਤੋਕੜੀ ਹੈ ਯਾਰ, ਆਪਾਂ ਕਿਹੜਾ ਸੱਜਣ ਕਹਿੰਦੇ ਨੇ ਕਿ ਨਹੀਂ।
ਹੂੰ
ਸੀਲ ਸੂਲ ਬਹੁਤ ਆ ਚੋਣ ਨੂੰ।
ਸੀਲ ਬਾਈ ਕਹਿੰਦਾ ਫੁੱਲ ਆ, ਥਣ ਬਹੁਤ ਚੰਗਾ ਆ ਗਿਆ ਹਨਾ।
ਹਾਂ ਹਾਂ।
ਥਣਾਂ ਦਾ ਸਾਈਜ਼ ਆਪਾਂ ਚੈੱਕ ਇਹਦਾ ਵੀ ਕਰਵਾ ਦਿੰਦੇ ਬਾਈ, ਲੈ ਚੈੱਕ ਕਰੋ, ਕਿਆ ਬਾਤ ਆ, ਬਹੁਤ ਚੰਗਾ ਥਣ ਆ ਗਿਆ। ਚਵਾਈ ਚਵਾਈ ਇਹਦੀ ਠੀਕ ਆ, ਚਵਾਈ ਬਾਈ ਕਹਿੰਦਾ ਇਹਦੀ ਵੀ ਚੰਗੀ ਆ ਬਾਈ।
ਚਵਾਈ ਵਧੀਆ ਵੀ।
ਲੈ ਸਾਈਜ਼ ਚੈੱਕ ਕਰੋ ਥਣਾਂ ਦਾ, ਥਣ ਬਹੁਤ ਚੰਗਾ ਆ ਗਿਆ ਹਨਾ ਦੋਨਾਂ ਦੀ ਯਾਰ, ਕਿਆ ਬਾਤ ਆ।
ਹਾਂ ਹਾਂ ਹਾਂ।
ਲੈ ਇੱਕੋ ਜਿਹਾ ਥਣ ਆ ਬਾਈ, ਪੂਰੀ ਵਿੱਥੀ ਜਿਹਨੂੰ ਆਪਾਂ ਕਹਦੇ ਥਣ ਆ ਗਿਆ, ਬਹੁਤ ਚੰਗਾ ਥਣ। ਤੇ ਮੈਨੂੰ ਮੁੱਲ ਇਹਦਾ ਕੀ ਰਹਿਣਾ?
ਮੁੱਲ ਬਸ ਇਹਦਾ ਬਾਈ ਹਜ਼ਾਰ ਰੁਪਏ ਬਈ।
ਬਾਈ ਹਜ਼ਾਰ।
ਹੂੰ ਹੂੰ।
ਖੋਲੀ ਨੂੰ ਮੜੀ ਤੋਰੀ। ਕੱਦ ਕੁੱਦ ਬਹੁਤ ਆ ਯਾਰ ਹਨਾ, ਕੱਦ ਬਾਈ ਸਮੀ ਪਲੀ।
ਇਹਦੇ ਮਾੜੇ। ਹਾਂ ਹਾਂ
ਬਾਕੀ ਤੁਸੀਂ ਇੰਨਾ ਕੁ ਦੇਖ ਸਕਦੇ ਹੋ, ਚਾਰੂ ਦੇਖੋ ਮੂੰਹ ਹੀ ਨਹੀਂ ਪੜਦੀ ਹਨਾ ਕਰਮ ਵਾਲੀ।
ਹਾਂ ਹਾਂ।
ਕਿਆ ਬਾਤ ਆ ਬਾਈ। ਹਜੇ ਤਾਂ ਥੋੜ
ਇਹਦੇ ਬਸ ਕੱਲੇ ਨੌ ਬਣਾਉਣ ਵਾਲੇ ਆ, ਮੈਂ ਕੱਲੇ ਪੈਸੇ, ਹੋਰ ਕੋਈ ਦਿੱਕਤ ਨਹੀਂ ਇਹਨੂੰ।
ਹੂੰ ਨੌ ਥੋੜੇ ਜ਼ਿਆਦਾ ਵਧੇ ਪਏ ਆ ਨਾ।
ਹਾਂ ਹਾਂ ਆ ਜਾ।
ਲੈ ਬਈ ਆਪਾਂ ਚੈੱਕ ਕਰਵਾ ਦਿੰਦੇ, ਨੌ ਦੋਨੇ ਪੈਰਾਂ ਦੀ ਵਧੇ, ਮੂਹਰਲਿਆਂ ਦੇ ਵੀ ਮਗਰਲਿਆਂ ਦੇ ਵੀ ਹਨਾ।
ਹਾਂ ਹਾਂ, ਦੋਨਾਂ ਦੇ ਮਗਰਲੇ ਵਧੇ। ਹਾਂ
ਨੌ ਬਣਵਾਉਣ ਵਾਲੇ ਆ ਬਾਈ। ਹੋਰ ਬਾਈ ਕਹਿੰਦਾ ਕੋਈ ਦਿੱਕਤ ਨਹੀਂ। ਹੂੰ ਤੋਰੇ 'ਚ ਥੋੜਾ ਜਿਹਾ ਔਖਾ ਲੱਗਦਾ ਇਹਨੂੰ ਤੁਰਨਾ ਹਨਾ।
ਹਾਂ ਹਾਂ। ਹੂੰ।
ਨੌ ਬਾਈ ਪੈਰਾਂ ਦੇ ਲਈ ਬਣਵਾ, ਕਿਉਂਕਿ ਇਹਨੇ ਘੋੜੀਆਂ ਕੋਈ ਤੁਰਨਾ ਫੇਰ ਹਨਾ ਬਈ।
ਹਾਂ ਹਾਂ, ਨੌ ਬਣਾਉਣ ਵਾਲੇ ਯਾਰ ਇਹਦੇ।
ਤੇ ਤੇ ਮੈਨੂੰ ਇਹਦਾ ਮੁੱਲ ਅੱਜ ਮੁੱਲ ਕੀ ਰਹਿਣਾ ਇਹਦਾ?
ਹੈ? ਮੁੱਲ ਇਹਦਾ ਬਾਈ ਹਜ਼ਾਰ ਰੁਪਏ ਯਾਰ।
ਬਾਈ ਹਜ਼ਾਰ ਰੁਪਈਆ, ਬਾਈ ਹਜ਼ਾਰ ਰੁਪਈਆ ਮੁੱਲ ਆ। ਤੇ ਬਾਕੀ ਥਣਾਂ ਦਾ ਸਾਈਜ਼ ਪੂਰੀ ਵਿੱਥੀ ਤੇ ਆ। ਤੇ ਸਵੇਰ ਦੀ ਜਿਹਦੀ ਵਿੱਚ ਬਾਈ ਹੋਈ, ਠੀਕ ਆ, ਸ਼ਾਮ ਤੱਕ ਇਹਦਾ ਵੀ ਆਰਡਰ ਬਾਈ ਬਹੁਤ ਸੋਹਣਾ ਤਿਆਰ ਹੋਣਾਗਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਟਾਈਮ ਥੋੜਾ ਹੋਇਆਗਾ।
ਹਾਂ ਹਾਂ।
ਸਾਊ ਸੀਲੇ ਵੀ ਕਰਮ ਵਾਲੀ ਫੁੱਲ ਆ ਗਈ। ਤੇ ਥਣਾਂ ਦਾ ਗੈਪ ਦੇਖੋ ਬਾਈ, ਇੱਕ ਨੰਬਰ ਗੈਪ ਆ ਗਿਆ।
ਹੂੰ।
ਤੇ ਅੱਗੇ ਮੈਨੂੰ ਲਾਸਟ ਤੇ ਤਿੰਨ ਨੰਬਰ ਗੱਭਣ ਆ ਗਈ ਬਾਈ, ਦੂਜਾ ਸੂਆ।
ਇਹ ਗੱਬਣ ਦੂਜਾ ਸੂਆ ਵੀ। ਹੂੰ।
ਕਿੰਨੇ ਟਾਈਮ ਦੀ ਕੱਚੀ ਹੈ?
ਲੈ ਜੂ ਹਫਤਾ ਦਾ ਯਾਰ।
ਕਿੰਨਾ ਕੁ ਦੁੱਧ ਪਾਇਆ ਪਿਛਲੇ ਸੂਏ?
ਦੁੱਧ ਤਾਂ ਯਾਰ ਪੰਦਰਾਂ ਸੋਲਾਂ ਕਿਲੋ ਦਿੱਤਾ ਪਹਿਲਾਂ ਨੇ, ਹੁਣ ਦੂਸਰਾ ਸੂਆ।
ਠੀਕ ਆ, ਦੂਜਾ ਸੂਆ।
ਹਾਂ, ਦੇ ਦੂ ਅਠਾਰਾਂ ਸਤਾਰਾਂ ਕਿਲੋ ਦੇ ਦੂ ਆਰਾਮ ਨਾਲ, ਜਰਸੀ ਕਿਲੋ ਹੋ ਜਾਈ ਪੈਂਦੀ ਹੈ।
ਕਿੰਨੀ ਕੁ ਉਮੀਦ ਹੈ ਐਤਕੀ?
ਸੀਲ ਠੰਡੀ ਬਹੁਤ ਆ, ਮੈਂ ਯਾਰ ਕੀ ਆ ਕੋਈ ਐ ਨੀ ਪਤਾ ਐਂ ਪਈ ਆ।
ਜਰਸੀ ਕ੍ਰਾਸ ਆ ਗਈ, ਠੰਡੀ ਸੀਲ ਫੁੱਲ, ਕਹਿੰਦੀ ਕੁਛ ਨਹੀਂ ਕਰਮ ਵਾਲੀ।
ਲੈ।
ਤੇ ਮੌਜ ਨਾਲ ਕੋਈ ਹੱਥ ਲਾਈ ਜਾਂਦਾ, ਕੋਈ ਚੱਕਰ ਹੀ ਨਹੀਂ। ਪਹਿਲਾਂ ਤਾਂ ਇੱਧਰ ਆ ਕੇ ਨਾ ਮੈਨੂੰ ਢਿੱਲਾਂ ਚੈੱਕ ਕਰਵਾ ਮੜੀਆਂ ਜਿਹੀਆਂ ਵੀ ਕਿੰਨੀਆਂ।
ਹਾਂ, ਢਿੱਲਾਂ ਢੁੱਲਾਂ ਬਾਹਲੀਆਂ ਜਿੰਨੀਆਂ ਵੀ ਕਹਦੇ ਲੈ, ਜਿੰਨੀਆਂ ਬੰਗਾਂ ਤੋਂ ਬਾਹਲੀ ਸੀਲ ਆ ਲੈ।
ਕਿਆ ਬਾਤ ਆ ਹਨਾ। ਮੈਂ ਕਹਿਣਾ ਲੇਵੇ ਬੜਾ ਸੋਹਣਾ ਤਿਆਰ ਕਰਨਾ ਹਨਾ, ਪੰਡ ਵਾਲਾ ਹਵਾਨਾ ਕਰਮ ਵਾਲੀ ਤਿਆਰ ਕਰੂਗੀ, ਇਹ ਤਾਂ ਕੱਚੀ ਕੱਚੀ ਪਈ ਆ।
ਹੂੰ, ਲੇਵਾ ਫੇਰਾ ਕਰਨਾ ਇਹਨੇ ਬਈ ਯਾਰ। ਹੂੰ ਹੂੰ।
ਮੂਹਰ ਨੂੰ ਵੀ ਦੇਖੋ ਲੈ ਬਾਈ, ਮੂਹਰ ਨੂੰ ਵੀ ਓਨਾ ਹੀ ਆ ਤੇ ਮਗਰ ਨੂੰ ਵੀ ਓਨਾ ਹੀ ਆ। ਥਣ ਇੱਕ ਨੰਬਰ ਆ ਗਿਆ, ਕੱਲਾ ਕੱਲਾ ਜਿਹਨੂੰ ਆਪਾਂ ਕਹਿੰਦੇ ਥਣ ਲੱਗਾ ਪੂਰੀ ਬਿੱਥੀ ਤੇ। ਨਾੜਾਂ ਨੂੜਾਂ ਬਹੁਤ ਚੰਗੀਆਂ ਯਾਰ ਹਨਾ।
ਹਾਂ ਹਾਂ ਬਈ।
ਨਾਲੇ ਹੋਰ ਗੱਲ ਆ ਵੀ ਗਰਮੀ ਨਹੀਂ ਮੰਨਣ ਵਾਲੀ ਹਨਾ।
ਹਾਂ ਹਾਂ, ਬਸ ਇਕੱਲੇ ਸਿੰਗ ਹੀ ਆ, ਉਹ ਕਹਿੰਦੀ ਕੱਖ ਨਹੀਂ ਬਈ ਯਾਰ, ਆਪਾਂ ਖੁੱਲੀ ਛੱਡ ਕੇ ਚੋਲਿਓ।
ਠੀਕ ਆ, ਕਹਿੰਦੀ ਬਾਈ ਕਹਿੰਦਾ ਕੁਛ ਨਹੀਂ, ਭਾਵੇਂ ਖੁੱਲੀ ਛੱਡ ਕੇ ਚੋਲਿਓ।
ਹੂੰ।
ਤੇ ਤੋਰੋ ਬਾਈ, ਸਿੰਗ ਜ਼ਰੂਰ ਆ ਮਾੜਾ ਮਾੜਾ, ਕਿਉਂਕਿ ਇਹ ਕੁਛ ਕਹਿੰਦਾ ਵੀ ਨਹੀਂ ਕਿ ਨਹੀਂ ਬਾਈ।
ਹਾਂ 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 ਹਾਂ, ਸੀਲ ਬਾਹਲੀ ਹੈ ਯਾਰ, ਪੰਜ ਜਿੱਥੇ ਮਰਜ਼ੀ ਖਲਿਆਰ ਕੇ ਚੋਲਾ।
ਠੀਕ ਆ, ਜਰਸੀ ਕ੍ਰਾਸ ਆ ਜਾਂਦੀ ਆ, ਪਲੀ ਵੀ ਬਹੁਤ ਆ ਨਾ, ਕੱਦ ਵਾਲੀ ਆ ਬਾਈ, ਪਲੀ ਵੀ ਬਹੁਤ, ਛੋਟੀ ਮੰਨ ਕੇ ਨਾ।
ਹੂੰ। ਹਾਂ ਹਾਂ,
ਬਾਲਟੀਆਂ ਸਾਰੀਆਂ ਪਈਆਂ। ਕਿੰਨੀ ਤਰੀਕ ਨੂੰ ਦਿਨ ਪੂਰੇ ਆ ਬਾਈ, ਕਿੰਨੇ ਦਿਨ ਪਏ?
ਬਸ ਦਸ ਤਾਂ ਪੂਰੇ ਪਏ ਆ ਬਈ ਯਾਰ।
ਦਸ ਦਿਨ।
ਹਾਂ ਹਾਂ, ਬਾਕੀ ਸੀਲ ਸੂਲ ਬਹੁਤ ਆ, ਬੰਦੀ ਐਂ ਖਲਿਆਰ ਕੇ ਚੋਲਾ ਯਾਰ, ਕੋਈ ਚੱਕਰ ਹੀ ਨਹੀਂ ਇਹਨੂੰ ਲੈ।
ਕਿਆ ਬਾਤ ਆ ਹਨਾ ਯਾਰ, ਸਹੀ ਗੱਲ ਆ।
ਐਂ ਚੋਲਾ ਲੈ ਲੈ, ਬੰਦੀ ਰੱਸਾ ਸਿੱਟ ਕੇ ਚੋਲਾ, ਸੀਲ ਤਾਂ ਬਾਹਲੀ ਹੈ ਜਿੰਨੀ ਵੀ ਕਦੇ ਯਾਰ।
ਲੈ ਠੰਡੀ ਸੀਲ ਦੇਖੋ, ਰੱਸਾ ਦਿੱਤਾ ਬਾਈ ਨੇ ਸੈੱਟ, ਮੌਜ ਨਾਲ ਹੱਥ ਮਾਰੀ ਜਾਂਦਾ ਕਰਮਾਂ ਨੂੰ, ਕੋਈ ਚੱਕਰ ਹੀ ਨਹੀਂ।
ਲੈ ਲੈ, ਜਿੰਨੀ ਕਹਦੇ ਉਨੀ ਠੰਡੀ ਹੈ ਬਈ ਯਾਰ, ਐ ਨਹੀਂ ਵੀ ਲੱਤ ਚਲਾ ਜਾਊ।
ਲੈ ਕਿਆ ਬਾਤ। ਹੂੰ ਸਹੀ ਗੱਲ ਆ ਬਾਈ। ਮੈਨੂੰ ਇਹਦਾ ਮੁੱਲ ਅੱਜ ਫਿਰ ਕੀ ਰਹਿਣਾ?
ਇਹਦਾ ਪੰਜਾਹ ਹਜ਼ਾਰ ਰੁਪਇਆ ਮੁੱਲ ਆ ਵੀ।
ਪੰਜਾਹ ਹਜ਼ਾਰ ਹੋ ਜੂ ਮਾਨਤਾਨ?
ਹਾਂ ਹਾਂ, ਮਾਨ ਤਾਂ ਕਰ ਦਿਆਂਗੇ।
ਠੀਕ ਆ, ਪੰਜਾਹ ਹਜ਼ਾਰ ਰੁਪਇਆ ਮੁੱਲ ਆ ਬਾਈ ਕਹਿੰਦਾ, ਬਾਕੀ ਮਾਨਤਾਨ ਆਏਗਾ ਤਾਂ ਜ਼ਰੂਰ ਹੋ ਜਾਊਗਾ ਬਾਈ।
ਬਾਕੀ ਜੇ ਕਹਿੰਦੇ,
ਰਾਜੀ ਨਿੱਗਰ ਕਰਮ ਵਾਲੀ ਫੁੱਲ, ਇਹ ਨਾ ਮੰਨੋ ਵੀ ਲਿੱਸੀ ਲੰਮੀ ਜਾ ਕਿਸੇ।
ਬਾਕੀ ਜਿਹਨੇ ਲੈਣੀ ਹੈਗਾ ਉਹੀ ਫੋਨ ਲਾਵੇ, ਦੂਜਾ ਆਪਾਂ ਨੂੰ ਨਾ ਲਾਵੇ।
ਹੂੰ
ਐਵੇਂ ਦੂਜੇ ਦਾ ਕੀ ਕਹਿੰਦੇ ਮੱਥਾ ਮਾਰਨਾ ਫਾਇਦਾ ਹੁੰਦਾ ਯਾਰ, ਜਿਹਦਾ ਫਿੱਟ ਆ ਉਹੀ ਵਾਲਾ ਫੋਨ ਲਾ ਲੇ।
ਠੀਕ ਆ। ਹੂੰ ਠੀਕ ਹੈ ਬਾਈ। ਤੇ ਜੇ ਕਿਸੇ ਵੀਰ ਨੂੰ ਤਿੰਨਾਂ 'ਚ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।